ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪੰਜਾਬੀਓ, ਦੁਨੀਆ ਭਰ ਚ ਵਸਦੇ ਸਾਰਿਆਂ ਨੂੰ ਮੈਂ ਇਹ ਇੱਕ ਇੰਪੋਰਟੈਂਟ ਇਸ਼ੂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ। ਤੁਸੀਂ ਸਾਰੇ ਜਾਣਦੇ ਹੋ ਕਿ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਵਿਧਾਨ ਸਭਾ ਦੀ ਆਪਣੀ ਸੀਟ ਵੀ ਹਾਰ ਚੁੱਕਾ ਔਰ ਇਹਦੇ ਨਾਲ ਸਿਸੋਡੀਆ ਵਗੈਰਾ ਸਾਰੇ ਹਾਰ ਚੁੱਕੇ। ਜਦੋਂ ਕੋਈ ਬੰਦਾ, ਕੋਈ ਵਿਅਕਤੀ ਜ਼ਿੰਦਗੀ 'ਚ ਹਾਰਦਾ ਤੇ ਉਹ ਤੋਂ ਸਬਕ ਲੈਣਾ ਚਾਹੀਦਾ ਵਾ ਕਿ ਮੈਂ ਅੰਦਰ ਝਾਤ ਮਾਰਨੀ ਚਾਹੀਦੀ ਕਿ ਮੈਂ ਕਿਹੜੀਆਂ-ਕਿਹੜੀਆਂ ਗਲਤੀਆਂ ਕੀਤੀਆਂ ਜਿਹਦੇ ਕਰਕੇ ਲੋਕਾਂ ਨੇ ਮੈਨੂੰ ਅਹ, ਆਪਣੀ ਸੀਟ ਤੋਂ ਨਕਾਰ ਦਿੱਤਾ ਹੈ। ਗਲਤੀਆਂ ਸਪਸ਼ਟ ਨੇ ਕਿ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਤਾਂ ਸਾਦੇ ਜਿਹੇ ਬੰਦੇ ਹਾਂ, ਆਮ ਆਦਮੀ ਆ, ਅਸੀਂ ਵੀਆਈਪੀ ਕਲਚਰ ਹਟਾਵਾਂਗੇ, ਗੱਡੀਆਂ ਮੋਟਰਾਂ ਨਹੀਂ ਲਵਾਂਗੇ, ਘਰ ਨਹੀਂ ਲਵਾਂਗੇ। ਚਲੋ ਬਾਕੀ ਗੱਲਾਂ ਮੈਂ ਤੁਹਾਡੇ ਨਾਲ ਬਾਅਦ ਚ ਕਰਦਾ। ਪਹਿਲਾਂ ਦੀ ਕੱਲ ਅਰਵਿੰਦ ਕੇਜਰੀਵਾਲ ਪੰਜਾਬ ਚ ਆਇਆ ਅਹ ਅਖੌਤੀ ਕੋਈ ਵਿਪਾਸਨਾ ਕਰਨ ਵਾਸਤੇ, ਮੈਡੀਟੇਸ਼ਨ ਕਰਨ ਵਾਸਤੇ। ਹੁਸ਼ਿਆਰਪੁਰ ਦਾ ਪੁਆਇੰਟ ਚੁਣਿਆ ਗਿਆ ਇਸ ਵਾਰ। ਹੁਸ਼ਿਆਰਪੁਰ ਦੇ ਕਿਸੇ ਇੰਟੀਰੀਅਰ ਵਿੱਚ ਕੋਈ ਰੈਸਟ ਹਾਊਸ ਹੈ ਸਰਕਾਰੀ, ਉੱਥੇ ਇਹਨੇ ਪਹੁੰਚਣਾ ਸੀ ਕੱਲ ਰਾਤ। ਔਰ ਜਿਹੜਾ ਬੰਦਾ ਹਾਰਿਆ ਹੋਇਆ ਵਾ, ਜਿਹੜਾ ਕੋਈ ਨਾ ਐਮਐਲਏ ਆ, ਨਾ ਕੋਈ ਮਿਨਿਸਟਰ ਆ, ਨਾ ਕੋਈ ਚੀਫ ਮਿਨਿਸਟਰ ਆ, ਤੁਸੀਂ ਇੱਕ ਵਾਰ ਦੇਖੋ ਕਿ ਪੰਜਾਬ ਦੀ ਸਰਕਾਰ ਉਹਦੇ ਤੇ ਕਿੰਨਾ ਸਰਕਾਰੀ ਅਮਲਾ ਲਾ ਕੇ ਖਰਚ ਕਰ ਰਹੀ ਆ, ਪੰਜਾਬ ਦੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਬਰਬਾਦ ਕਰ ਰਹੀ। ਇੱਕ ਵਾਰੀ ਆ ਵੀਡੀਓ ਵੈਸੇ ਚੱਲ ਚੁੱਕੀ ਕਾਫੀ, ਪਰ ਤੁਸੀਂ ਦੇਖੋ ਇੱਕ ਵਾਰ। ਤੁਹਾਨੂੰ ਮਾਈਕ ਸ਼ਾਇਦ ਨਹੀਂ ਲੱਗਾ ਹੋਗਾ, ਉਹਨੇ ਕਿਹਾ ਹੋ ਗਿਆ ਕੇਜਰੀਵਾਲ। ਔਰ ਇਹ ਸਾਰਾ ਗੱਡੀਆਂ ਦਾ ਕਾਫਲਾ ਲਗਭਗ ਅਹ, ਜਿਨ੍ਹਾਂ ਨੇ ਮੈਨੂੰ ਇਹ ਵੀਡੀਓ ਭੇਜੀ ਆ, ਉਹਨਾਂ ਨੇ ਗਿਣੀਆਂ ਖੜ ਕੇ ਉੱਥੇ, ਉਹਨਾਂ ਨੇ ਕਿਹਾ ਚੌਂਤੀ ਗੱਡੀਆਂ ਦਾ ਕਾਫਲਾ, ਚੌਂਤੀ ਪੁਲਿਸ ਦੀਆਂ ਗੱਡੀਆਂ ਦਾ ਕਾਫਲਾ ਕੇਜਰੀਵਾਲ ਲੈ ਕੇ ਹਲੇ ਵਿਪਾਸਨਾ ਕਰਨ ਆਇਆ ਉੱਥੇ, ਸ਼ਾਂਤੀ ਲੱਭਣ ਆਇਆ ਪੰਜਾਬ ਦੇ ਵਿੱਚ। ਚੌਂਤੀ ਗੱਡੀਆਂ ਸਰਕਾਰੀ ਅਮਲਾ punjab police ਦਾ ਲੈ ਕੇ। ਮੈਂ ਸਮਝਦਾ ਇਹਦੇ ਨਾਲੋਂ ਜ਼ਿਆਦਾ ਸ਼ਰਮ ਦੀ ਗੱਲ Bhagwant Mann ਵਾਸਤੇ ਔਰ ਇਹਦੇ ਨਾਲੋਂ ਜ਼ਿਆਦਾ ਸ਼ਰਮ ਦੀ ਗੱਲ ਕੇਜਰੀਵਾਲ ਵਾਸਤੇ, ਜਿਹੜਾ ਜਿਹਦੀ ਕੋਈ ਐਂਟਾਈਟਲਮੈਂਟ ਨਹੀਂ।